ਕੇਜਰੀਵਾਲ ਜੀ ਕਹਿੰਦੇ ਆ ਵੀ ਤੁਸੀਂ ਸੰਜੀਵ ਅਰੋੜਾ ਜੀ ਨੂੰ ਜਿਤਾਓ, ਅਸੀਂ ਉਹਨੂੰ ਮੰਤਰੀ ਬਣਾਵਾਂਗੇ। ਕੌਣ ਹੈ ਕੇਜਰੀਵਾਲ ਉਹਨਾਂ ਨੂੰ ਮੰਤਰੀ ਬਣਾਉਣ ਵਾਲਾ? ਕੇਜਰੀਵਾਲ ਪੰਜਾਬ 'ਚ ਕੋਈ ਪੋਸਟ ਹੋਲਡ ਕਰਦੇ ਆ? ਇੱਥੇ ਦੇ ਕੋਈ ਰਾਜ ਸਭਾ ਮੈਂਬਰ ਜਾਂ ਲੋਕ ਸਭਾ ਮੈਂਬਰ ਹੈ, ਜਾਂ ਜਿਹੜੀ ਪੰਜਾਬ ਦੀ ਉਹਨਾਂ ਦੀ ਕਮੇਟੀ ਹੈਗੀ ਹੈ ਉਹਨਾਂ ਦੇ ਕੋਈ ਮੈਂਬਰ ਹੈ, ਜਾਂ ਇੱਥੇ ਦੇ ਕੋਈ ਐਮਐਲਏ ਹੈ, ਜਾਂ ਇੱਥੇ ਦੇ ਚੀਫ ਮਿਨਿਸਟਰ ਹੈ? ਇਸ ਚੀਜ਼ ਤੋਂ ਲੋਕਾਂ ਨੂੰ ਸਮਝ ਜਾਣਾ ਚਾਹੀਦਾ ਆ ਕਿ ਜਿਹੜੀ ਪੰਜਾਬ ਸਰਕਾਰ ਹੈ ਉਹਨੂੰ ਬੈਕ ਤੋਂ ਕੌਣ ਚਲਾ ਰਿਹਾ। ਭਗਵੰਤ ਮਾਨ ਸਾਹਿਬ ਦਾ ਮੈਨੂੰ ਲੱਗਦਾ ਇੱਕ ਮੁਖੌਟਾ ਹੀ ਹੈ ਤੇ ਪਿੱਛੋਂ ਕੇਜਰੀਵਾਲ ਸਾਹਿਬ ਹੀ ਚਲਾ ਰਹੇ ਆ, ਜਿਹੜੇ ਇੱਕ ਆਪ ਕਨਵੀਨਰ ਹੋ ਕੇ ਕਹਿ ਰਿਹਾ ਵੀ ਇਹ ਜਦੋਂ ਜੇ ਜਿੱਤ ਜਾਂਦੇ ਆ, ਜੇ ਜਿੱਤ ਜਾਂਦੇ ਤਾਂ ਅਸੀਂ ਇਹਨਾਂ ਨੂੰ ਮੰਤਰੀ ਬਣਾਵਾਂਗੇ। ਇਹ ਗੱਲ ਤਾਂ ਉਹਨਾਂ ਨੇ ਜਦੋਂ ਉਹਨਾਂ ਨੇ ਟਿਕਟ ਦੇਣੀ ਸੀ ਉਦੋਂ ਵੀ ਕਹੀ ਸੀ ਵੀ ਅਸੀਂ ਇਹਨਾਂ ਨੂੰ ਮੰਤਰੀ ਬਣਾਵਾਂਗੇ, ਅਸੀਂ ਇਹਨਾਂ ਨੂੰ ਆਹ ਕਰਾਂਗੇ, ਹਲੇ ਤੱਕ ਤਾਂ ਬਣੇ ਨਹੀਂ। ਝੂਠ ਵਾਲੀਆਂ ਗੱਲਾਂ ਹੈ ਨਾ, ਜਿਹੜਾ ਇਹ ਝੂਠ ਪ੍ਰਚਾਰ 'ਚ ਇਹ ਪਾਰਟੀ ਮਾਹਰ ਹੋ ਚੁੱਕੀ ਹੈ, ਭਗਵੰਤ ਮਾਨ ਜੀ ਉਹੀ ਕਰ ਰਹੇ ਨੇ।
ਤੁਹਾਨੂੰ ਲੱਗਦਾ ਹੈ ਕਿ ਭਾਰਤ ਭੂਸ਼ਣ ਆਸ਼ੂ ਜਿੱਤ ਪਾਉਣਗੇ? ਕਿਉਂਕਿ ਪੂਰਾ ਟੱਕਰ ਦਾ ਮੁਕਾਬਲਾ ਹੈ। ਸੰਜੀਵ ਅਰੋੜਾ ਨੂੰ ਲਗਾਤਾਰ ਕੇਜਰੀਵਾਲ ਕਹਿ ਰਹੇ ਨੇ ਕਿ ਮੈਂ ਇਹਨਾਂ ਨੂੰ ਜਿਤਾਓ, ਮੈਂ ਮੰਤਰੀ ਬਣਾ ਕੇ ਭੇਜਾਂ।
ਜੀ, ਇਹ ਰੱਬ ਦੇ ਹੱਥ 'ਚ ਆ, ਤੁਹਾਡੀ ਮਿਹਨਤ ਦੇ ਹੱਥ 'ਚ ਆ ਵੀ ਕਿਹਨੇ ਜਿੱਤਣਾ ਕੱਲ੍ਹ ਨੂੰ, ਹੈ ਨਾ। ਅਸੀਂ ਸਰਕਾਰ ਨਾਲ ਪੂਰੀ ਤਰ੍ਹਾਂ ਲੜ ਰਹੇ ਹੈਗੇ ਆ। ਅਸੀਂ ਸਰਕਾਰ ਨਾਲ ਨਹੀਂ, ਦੋ ਦੋ ਸਰਕਾਰਾਂ ਨਾਲ ਲੜ ਰਹੇ ਆ। ਇੱਕ ਜਿਹੜੇ ਦਿੱਲੀ ਤੋਂ ਆ ਕੇ ਬੈਠੇ ਆ, ਜਿਹੜੀ ਕਿ ਸਰਕਾਰ ਉੱਥੋਂ ਹਰਾ ਕੇ ਭੇਜੀ ਹੈ ਦਿੱਲੀ ਵਾਲਿਆਂ ਨੇ, ਤੁਸੀਂ ਦੇਖਿਆ ਹੋਊਗਾ ਉਹਨਾਂ ਦੀ ਸਾਰੀ ਦੀ ਸਾਰੀ ਟੀਮ ਇੱਥੇ ਹੀ ਬੈਠੀ ਹੈ। ਦੂਸਰੀ ਸਾਡੀ ਜਿਹੜੀ ਪੰਜਾਬ ਸਰਕਾਰ ਹੈ, ਪਰ ਹਾਂ ਲੜ ਰਹੇ ਹੈਗੇ ਆ। ਆਸ਼ੂ ਲੁਧਿਆਣੇ ਲਈ ਬਹੁਤ ਜ਼ਰੂਰੀ ਹੈ, ਸੰਜੀਵ ਅਰੋੜਾ ਜੀ ਨਹੀਂ ਜ਼ਰੂਰੀ ਹੈਗੇ, ਜਿਹੜੇ ਕਿ 3 ਸਾਲ ਰਾਜ ਸਭਾ ਮੈਂਬਰ ਹੋ ਗਏ ਤੇ ਆਪਣਾ ਫੰਡ ਵੀ ਨਹੀਂ ਪੂਰੀ ਤਰ੍ਹਾਂ ਲੁਧਿਆਣੇ ਤੇ ਖਰਚ ਪਾਏ, ਲੁਧਿਆਣੇ ਨੂੰ ਕੁਝ ਦੇ ਨਹੀਂ ਪਾਏ। ਪਿਛਲੇ 3 ਸਾਲਾਂ ਦੇ ਵਿੱਚ, ਜਾਂ 3.25, 3.5 ਮਹੀਨਿਆਂ ਦੀ ਗੱਲ ਕਰ ਛੱਡ ਦਈਏ ਤਾਂ ਕਦੀ ਵੀ ਲੁਧਿਆਣੇ ਦੇ ਵਿੱਚ ਉਹ ਦਿਖੇ ਹੀ ਨਹੀਂ ਹੈ। ਇੱਕ ਚਿੱਠੀਆਂ ਲਿਖ ਦੇਣਾ ਡਿਪਾਰਟਮੈਂਟਾਂ ਨੂੰ, ਇਹ ਉਹਨਾਂ ਦੀ ਜ਼ਿੰਮੇਵਾਰੀ ਨਹੀਂ ਹੈ। ਲੁਧਿਆਣੇ ਦੇ ਪ੍ਰਤੀ ਇੱਕ ਰਾਜ ਸਭਾ ਮੈਂਬਰ ਹੁੰਦੇ ਹੋਏ ਉਹਨਾਂ ਦੀ ਕਾਫੀ ਜ਼ਿੰਮੇਵਾਰੀਆਂ ਆ। ਔਰ ਸਾਰੇ ਲੁਧਿਆਣੇ ਵਾਸੀਆਂ ਨੂੰ, ਈਵਨ ਤੁਹਾਨੂੰ ਜਿੰਨੇ ਵੀ ਤੁਸੀਂ ਪੱਤਰਕਾਰ ਹੋ, ਜੇ ਤੁਸੀਂ ਪਿਛਲੇ ਸਾਲਾਂ ਤੇ ਝਾਤੀ ਮਾਰ ਕੇ ਦੇਖੋ ਤਾਂ 3 ਸਾਲ ਸੰਜੀਵ ਅਰੋੜਾ ਜੀ ਕਿੱਥੇ ਸੀ? 15 ਕਰੋੜ ਦੇ ਫੰਡ ਦੇ ਵਿੱਚੋਂ ਸਿਰਫ 4 ਕਰੋੜ ਫੰਡ ਖਰਚਿਆ ਤੇ ਹੁਣ ਦਾਅਵੇ ਕਰਦੇ ਆ ਕਿ ਵੀ ਜਿਹੜੀ ਵਿਕਾਸ ਦੀ ਰਫ਼ਤਾਰ ਬੜੀ ਤਿਗਣੀ ਚੌਗਣੀ ਹੋ ਜਾਏਗੀ।
ਲਗਾਤਾਰ ਲੋਕ ਇਹ ਵੀ ਗੱਲ ਕਹਿ ਰਹੇ ਨੇ ਕਿ ਉਹ ਤਾਂ ਬੜੇ ਹੰਕਾਰੀ ਨੇ, ਇਹ ਗੱਲਾਂ ਕਹਿਣ ਨੂੰ ਤੇ ਸੁਣਨ ਨੂੰ ਮਿਲ ਰਹੀਆਂ ਨੇ।
ਕੋਈ ਗੱਲ ਨਹੀਂ, ਜਿਹੜੇ ਇਹ ਕਹਿ ਰਹੇ ਆ ਕਿ ਉਹ ਬਹੁਤ ਹੰਕਾਰੀ ਹੈ ਜਾਂ ਗੁੱਸੇ ਵਾਲੇ ਹੈ, ਆਸ਼ੂ ਜੀ ਦਾ ਪੋਲੀਟੀਕਲ ਕੈਰੀਅਰ ਤਾਂ ਮੇਰੇ ਖਿਆਲ 28 29 ਇਅਰਸ ਦਾ ਹੋ ਗਿਆ। ਜਿਨ੍ਹਾਂ ਦੇ ਪੋਲੀਟੀਕਲ ਕੈਰੀਅਰ ਹੀ ਹਲੇ 3 ਮਹੀਨਿਆਂ ਦੇ ਹੈ, ਉਹਨਾਂ ਦਾ ਗੁੱਸਾ, ਉਹਨਾਂ ਦਾ ਹੰਕਾਰ, ਉਹਨਾਂ ਦੀਆਂ ਗੱਲਾਂ, ਚਾਹੇ ਸਾਡੇ ਸੰਜੀਵ ਅਰੋੜਾ ਜੀ ਹੈ, ਸਾਰਿਆਂ ਨੇ ਫੇਸਬੁੱਕ ਤੇ ਦੇਖ ਹੀ ਲਈਆਂ ਵੀ ਕੀ ਕੀ ਉਹ ਕਰਦੇ ਹੈਗੇ ਆ, ਜਾਂ ਜਿਹੜੀ ਉਹਨਾਂ ਦੀ ਮੈਂਟੈਲਿਟੀ ਹੈ ਅਹੰਕਾਰ ਵਾਲੀ, ਉਹ ਉਹਨਾਂ ਦੇ ਆਹ ਜਿਹੜੇ ਪੋਸਟਰਸ, ਯੂਨੀਪੋਲਸ ਜਾਂ ਬੈਨਰਸ ਲੱਗੇ ਹੋਏ ਆ ਜਾਂ ਜਿਹੜੀ ਉਹਨਾਂ ਦੀ ਸਪੀਚਿਸ ਹੈ, ਉਹਨਾਂ ਦੇ ਵਿੱਚ ਝਲਕਦੀ ਹੈਗੀ ਹੈ। ਘੱਟੋ ਘੱਟ ਆਸ਼ੂ ਜੀ ਦਾ ਗੁੱਸਾ ਲੋਕਾਂ ਲਈ ਹੈ, ਆਸ਼ੂ ਜੀ ਦਾ ਹੰਕਾਰ ਆਪਣੇ ਕੰਮਾਂ ਪ੍ਰਤੀ ਹੈ। ਉਹਨਾਂ ਦਾ ਜਿਹੜਾ ਗੁੱਸਾ ਤੇ ਹੰਕਾਰ ਹੈ, ਉਹ ਕਿਸ ਚੀਜ਼ ਦਾ ਹੈ, ਮੈਨੂੰ ਨਹੀਂ ਪਤਾ। ਗੁੱਸਾ ਤੇ ਹੰਕਾਰ ਕੇਜਰੀਵਾਲ ਜੀ ਦਾ ਨਾ ਵੀ ਜਾਂ ਤਾਂ ਸੰਜੀਵ ਅਰੋੜਾ ਜੀ ਚੰਗੀ ਤਰ੍ਹਾਂ ਕੰਪੇਨ ਨਹੀਂ ਕਰ ਰਹੇ ਤਾਂ ਉਹਨਾਂ ਦੀ ਫੋਟੋ ਹਟਾਤੀ। ਕੈਂਡੀਡੇਟ ਤਾਂ ਅੱਜ ਤੱਕ ਮੈਨੂੰ ਲੱਗਦਾ ਕਦੀ ਹਿਸਟਰੀ 'ਚ ਨਹੀਂ ਹੋਇਆ ਹੋਣਾ ਵੀ ਜਿਹੜਾ ਇਲੈਕਸ਼ਨ ਲੜਨ ਜਾ ਰਿਹਾ, ਉਹਦੀ ਫੋਟੋ ਹੀ ਨਹੀਂ ਹੈ ਕਿਤੇ ਵੀ ਉਹਨਾਂ ਦੀ। ਫਿਰ it means ਗੁੱਸਾ ਕੇਜਰੀਵਾਲ ਜੀ ਦਾ ਆ।
ਐਦਾਂ ਦਾ ਭਾਰਤ ਭੂਸ਼ਣ ਆਸ਼ੂ ਦੇ ਪੋਸਟਰਾਂ ਦੇ ਵਿੱਚ ਰਾਜਾ ਵੜਿੰਗ ਦੀ ਵੀ ਤਸਵੀਰਾਂ ਨਹੀਂ ਹੈਗੀਆਂ?
ਜੀ, ਬਹੁਤ ਹੈ। ਤੁਸੀਂ ਮੇਰੇ ਆਫਿਸ ਦੇ ਬਾਹਰ ਨਿਕਲੋ, ਉੱਥੇ ਵੀ
ਕਿਉਂਕਿ ਆਮ ਆਦਮੀ ਪਾਰਟੀ ਲਗਾਤਾਰ ਪੋਸਟਾਂ ਸਾਂਝੀ ਕਰ ਰਹੀ ਹੈ, ਉਹਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਇਹਨਾਂ ਦੀ ਤਾਂ ਆਪਸ 'ਚ ਹੀ ਨਹੀਂ ਬਣਦੀ ਹੈਗੀ।
ਦੇਖੋ, ਇਹ ਨਾ ਗੱਲਾਂ ਕਰਨ ਨੂੰ ਹੈ। ਜਦੋਂ ਆਸ਼ੂ ਜੀ ਦੇ ਨੋਮੀਨੇਸ਼ਨ ਪੇਪਰ ਸੀ, ਤੁਹਾਨੂੰ ਰਾਜਾ ਜੀ ਹਰ ਜਗ੍ਹਾ ਦਿਖਾਈ ਦਿੱਤੇ ਗਏ। ਜਦੋਂ ਆਸ਼ੂ ਜੀ ਦੀ ਉੱਪਰ ਇਹਨਾਂ ਨੇ ਦੁਬਾਰਾ ਅੰਦਰ ਕਰਨ ਦੀ ਕੋਸ਼ਿਸ਼ ਕੀਤੀ, ਰਾਜਾ ਜੀ ਨੇ ਪ੍ਰੈਸ ਕਾਨਫਰੰਸ ਕੀਤੀ। ਤੇ ਹੋਰ ਕੀ ਚਾਹੁੰਦੇ ਹੋ ਇੱਕ ਸਟੇਟ ਪ੍ਰੈਜ਼ੀਡੈਂਟ ਤੋਂ? ਹੁਣ ਐਨੇ ਵੇਲੇ ਤਾਂ ਸਾਡੇ ਸਾਰੇ
ਕਹਿੰਦੇ ਫਿਰ ਇੱਕੋ ਸਟੇਜ ਤੇ ਇਕੱਠੇ ਹੋਣ ਨਾ।
ਕਿਉਂ? ਇੱਕ ਤੇ ਇੱਕ ਐਨੇ ਸਾਰੇ ਮੰਤਰੀ, ਐਮਐਲਏਜ਼ ਆਏ ਹੋਏ ਹੈ, ਉਹ ਸਾਰੇ ਕੈਂਪੇਨ ਕਰ ਰਹੇ ਹੈ, ਰਾਜਾ ਜੀ ਆਪਣੇ ਅਲੱਗ ਤੌਰ ਤੇ ਕਰ ਰਹੇ ਹੈ। ਦੋਵਾਂ ਨੂੰ ਇਕੱਠੇ ਕਰਕੇ ਅਸੀਂ ਆਪਣੀ ਕੈਂਪੇਨ ਇਕੱਠੀ ਕਰਨੀ ਹੈ ਕਿ ਅਸੀਂ ਫੈਲਣਾ ਹੈ, ਅਸੀਂ ਜ਼ਿਆਦਾ ਲੋਕਾਂ ਤੱਕ ਅਪਰੋਚ ਕਰਨਾ ਹੈ। ਮੈਨੂੰ ਤਾਂ ਇੱਕ ਨਹੀਂ ਗੱਲ ਸਮਝ ਆਉਂਦੀ ਵੀ ਸਾਰੇ ਲੀਡਰ ਇੱਕ ਸਟੇਜ ਤੇ ਬੈਠ ਕੇ ਇੱਕ ਜਗ੍ਹਾ ਮੀਟਿੰਗ ਕਰਨਗੇ ਤੇ ਜ਼ਿਆਦਾ ਸਾਰੀ ਜਨਤਾ ਤੱਕ ਕਿੱਦਾਂ ਪਹੁੰਚਣਗੇ?
ਤੁਹਾਨੂੰ ਲੱਗਦਾ ਕਿ ਦੂਜੇ ਪਾਸੇ ਕਿਉਂਕਿ ਇੱਕ ਚੁਣੌਤੀ ਆ ਤੇ ਇੱਕ ਪਤਨੀ ਦਾ ਹੱਕ 'ਚ ਪ੍ਰਚਾਰ ਕਰਨਾ ਦੁੱਗਣੀ ਤਿੱਗਣਾ ਹੌਸਲਾ ਦਿੰਦਾ ਹੈ?
ਹਾਂ, ਦੇਖੋ, ਇਹ ਜਦੋਂ ਵੀ ਕੋਈ ਚੁਣਾਵ ਦੀ ਲੜਾਈ ਲੜਨ ਜਾਂਦੇ ਆ, ਫੈਮਿਲੀ ਸਾਰੀ ਇਨਵੋਲਵ ਹੁੰਦੀ ਹੈ, ਚਾਹੇ ਭਰਾ ਹੋਣ, ਭੈਣਾਂ ਹੋਣ, ਤੁਹਾਡੇ ਰਿਸ਼ਤੇਦਾਰ ਹੋਣ, ਦੋਸਤ ਮਿੱਤਰ ਹੋਣ। ਤੁਹਾਡੀ ਜਿਹੜੀ ਵਾਈਫ ਹੈ, ਇਹ ਠੀਕ ਹੈ ਕਿ ਉਹਦੀ ਰਿਸਪੌਂਸਿਬਿਲਿਟੀ ਬਾਕੀਆਂ ਨਾਲੋਂ ਥੋੜੀ ਜ਼ਿਆਦਾ ਹੋ ਜਾਂਦੀ ਹੈ।
ਮਤਲਬ ਪੰਜਾਬ ਸਰਕਾਰ ਇਹ ਅਫਵਾਹਾਂ ਫੈਲਾ ਰਹੀ ਹੈ, ਗੁੰਮਰਾਹ ਕਰ ਰਹੀ ਹੈ ਲੋਕਾਂ।
ਪੰਜਾਬ ਸਰਕਾਰ ਤਾਂ ਬਹੁਤ ਤਰ੍ਹਾਂ ਦੀਆਂ ਅਫਵਾਹਾਂ ਫੈਲਾ ਰਹੀ ਹੈ। ਪਹਿਲਾਂ ਗੁੱਸੇ ਤੇ ਹੰਕਾਰ ਵਾਲੀ, ਹੁਣ ਕਿ ਫਿਰ ਉਹਨਾਂ ਨੇ ਫੈਲਾਈ ਕਿ ਰਾਜਾ ਜੀ ਔਰ ਆਸ਼ੂ ਜੀ ਇਕੱਠੇ ਨਹੀਂ ਹੈ। ਉਹਦੇ ਲਈ ਉਹਨਾਂ, ਬਲਕਿ ਮੈਂ ਤਾਂ ਕਹੂੰਗੀ ਕਿ ਅਸੀਂ ਤਾਂ ਇਕੱਠੇ ਸੀਗੇ, ਤੁਹਾਡੀ ਜਿਹੜੀ ਨੋਮੀਨੇਸ਼ਨ ਸੀ ਉਹ 'ਚ ਸਾਰੇ ਬਿਖਰੇ ਹੋਏ ਦਿਖਾਈ ਦਿੱਤੇ। ਨਾ ਤੁਹਾਡੀ ਨੋਮੀਨੇਸ਼ਨ ਕੇਜਰੀਵਾਲ ਜੀ ਨੇ ਕਰਾਈ, ਨਾ ਤੁਹਾਡੀ ਨੋਮੀਨੇਸ਼ਨ ਭਗਵੰਤ ਮਾਨ ਜੀ ਨੇ ਕਰਾਈ। ਤਾਂ ਅਮਨ ਅਰੋੜਾ ਜੀ ਨੂੰ ਵੀ ਤੁਸੀਂ ਮਿੰਨਤਾਂ ਕਰਕੇ ਹੀ ਬੁਲਾਇਆ, ਉਹ ਮੇਰੀ ਨੋਮੀਨੇਸ਼ਨ ਕਰ ਦਿਓ। ਤੇ ਬਿਖਰੀ ਤਾਂ ਤੁਹਾਡੀ ਆਮ ਆਦਮੀ ਪਾਰਟੀ ਹੋਈ ਹੈ। ਤੁਹਾਡੇ ਜਿਹੜੇ 5 ਐਮਐਲਏ ਉਹ ਕਿੱਥੇ ਹੈਗੇ ਆ? ਮਸੀਂ ਕਿਤੇ 4 ਦਿਨਾਂ ਦਾ, 5 ਦਿਨਾਂ ਬਾਅਦ ਇੱਕ ਮੀਟਿੰਗ 'ਚ ਦਿਖਾਈ ਦਿੰਦੇ ਹੈਗੇ ਆ। ਸੋ ਦੂਜਿਆਂ ਤੇ ਇਲਜ਼ਾਮ ਲਗਾਉਣ ਦੀ ਬਜਾਏ ਪਹਿਲਾਂ ਆਪਣਾ ਘਰ ਸਾਂਭੋ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਕੌਰ, Rozana Times ਦੇਖਣ ਵਾਲੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਲੁਧਿਆਣਾ ਦੇ ਵਿੱਚ ਜਿਮਨੀ ਚੋਣਾਂ ਹੋਣ ਜਾ ਰਹੀਆਂ ਨੇ ਤੇ ਪੂਰੀ ਟੱਕਰ ਦਿੱਤੀ ਜਾ ਰਹੀ ਹੈ ਤੇ ਉੱਥੇ ਹੀ ਲੁਧਿਆਣਾ ਤੋਂ ਕਾਂਗਰਸ ਪਾਰਟੀ ਦੇ ਵੱਲੋਂ ਭਾਰਤ ਭੂਸ਼ਣ ਆਸ਼ੂ ਨੇ, ਜਿਹੜੇ ਕਿ ਜਿਮਨੀ ਚੋਣ ਯਾਨੀ ਕਿ ਸਿਆਸੀ ਅਖਾੜੇ ਦੇ ਵਿੱਚ ਉਤਰੇ ਨੇ ਤੇ ਉੱਥੇ ਹੀ ਉਹਨਾਂ ਦੀ ਪਤਨੀ ਉਹਨਾਂ ਦੇ ਲਈ ਹੱਕ ਦੇ ਵਿੱਚ ਪ੍ਰਚਾਰ ਕਰ ਰਹੀ ਹੈ ਤੇ ਉਹਨਾਂ ਦੇ ਨਾਲ ਅੱਜ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜੀ, ਕਿੱਦਾਂ ਦਾ ਹੁੰਗਾਰਾ ਮਿਲ ਰਿਹਾ ਹੈ ਕਾਂਗਰਸ ਪਾਰਟੀ ਦੇ ਵਿੱਚ ਭਾਰਤ ਭੂਸ਼ਣ ਆਸ਼ੂ ਨੂੰ, ਜਿਹੜਾ ਕਿ ਬਹੁਤ ਸਾਰੇ ਲੋਕ ਚੁਣੌਤੀ ਵੀ ਦੇ ਰਹੇ ਨੇ?
ਬਿਲਕੁਲ ਲੜਾਈ ਹੈ, ਪਰ ਪਰਮਾਤਮਾ ਦੀ ਕਿਰਪਾ ਆ, ਲੋਕਾਂ ਦਾ ਪਿਆਰ ਮਿਲ ਰਿਹਾ, ਸਾਥ ਮਿਲ ਰਿਹਾ ਹੈ।
ਜੀ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹਮੇਸ਼ਾ ਹੀ ਸਟੇਜ ਦੇ ਉੱਤੇ ਇਹ ਬੋਲਦੇ ਹੋਏ ਨਜ਼ਰ ਆ ਰਹੇ ਨੇ ਕਿ ਵੀ ਮਸਟ ਆਸ਼ੂ, ਆਸ਼ੂ ਜ਼ਰੂਰੀ ਹੈ। ਐਡਾ ਕਿ ਨੈਸ਼ਨਲ ਮੰਡੇਲਾ ਹੋ।
ਆਸ਼ੂ ਜ਼ਰੂਰੀ ਹੈ, ਨੈਲਸਨ ਮੰਡੇਲਾ ਹੈ ਕਿ ਨਹੀਂ ਹੈ? ਨੈਲਸਨ ਮੰਡੇਲਾ ਜੀ ਇੱਕ ਬਹੁਤ ਵੱਡੀ ਸ਼ਖਸੀਅਤ ਹਨ। ਉਹਨਾਂ ਤੱਕ ਪਹੁੰਚਣ ਲਈ ਹਲੇ ਸਾਰਿਆਂ ਨੂੰ ਬਹੁਤ ਮਿਹਨਤ ਕਰਨੀ ਪਏਗੀ, ਈਵਨ ਭਗਵੰਤ ਮਾਨ ਜੀ ਨੂੰ ਵੀ। ਪਰ ਆਸ਼ੂ ਲੁਧਿਆਣੇ ਲਈ ਬਹੁਤ ਜ਼ਰੂਰੀ ਹੈ, ਸੰਜੀਵ ਅਰੋੜਾ ਜੀ ਨਹੀਂ ਜ਼ਰੂਰੀ ਹੈਗੇ, ਜਿਹੜੇ ਕਿ 3 ਸਾਲ ਰਾਜ ਸਭਾ ਮੈਂਬਰ ਹੋ ਗਏ ਤੇ ਆਪਣਾ ਫੰਡ ਵੀ ਨਹੀਂ ਪੂਰੀ ਤਰ੍ਹਾਂ ਲੁਧਿਆਣੇ ਤੇ ਖਰਚ ਪਾਏ, ਲੁਧਿਆਣੇ ਨੂੰ ਕੁਝ ਦੇ ਨਹੀਂ ਪਾਏ ਪਿਛਲੇ 3 ਸਾਲਾਂ ਦੇ ਵਿੱਚ। ਜਾਂ 3.25, 3.5 ਮਹੀਨਿਆਂ ਦੀ ਗੱਲ ਕਰ ਛੱਡ ਦਈਏ ਤਾਂ ਕਦੀ ਵੀ ਲੁਧਿਆਣੇ ਦੇ ਵਿੱਚ ਉਹ ਦਿਖੇ ਹੀ ਨਹੀਂ ਹੈ। ਇੱਕ ਚਿੱਠੀਆਂ ਲਿਖ ਦੇਣਾ ਡਿਪਾਰਟਮੈਂਟਾਂ ਨੂੰ, ਇਹ ਉਹਨਾਂ ਦੀ ਜ਼ਿੰਮੇਵਾਰੀ ਨਹੀਂ ਹੈ। ਲੁਧਿਆਣੇ ਦੇ ਪ੍ਰਤੀ ਇੱਕ ਰਾਜ ਸਭਾ ਮੈਂਬਰ ਹੁੰਦੇ ਹੋਏ ਉਹਨਾਂ ਦੀ ਕਾਫੀ ਜ਼ਿੰਮੇਵਾਰੀਆਂ ਆ। ਔਰ ਸਾਰੇ ਲੁਧਿਆਣੇ ਵਾਸੀਆਂ ਨੂੰ, ਈਵਨ ਤੁਹਾਨੂੰ ਜਿੰਨੇ ਵੀ ਤੁਸੀਂ ਪੱਤਰਕਾਰ ਹੋ, ਜੇ ਤੁਸੀਂ ਪਿਛਲੇ ਸਾਲਾਂ ਤੇ ਝਾਤੀ ਮਾਰ ਕੇ ਦੇਖੋ ਤਾਂ 3 ਸਾਲ ਸੰਜੀਵ ਅਰੋੜਾ ਜੀ ਕਿੱਥੇ ਸੀ? 15 ਕਰੋੜ ਦੇ ਫੰਡ ਦੇ ਵਿੱਚੋਂ ਸਿਰਫ 4 ਕਰੋੜ ਫੰਡ ਖਰਚਿਆ ਤੇ ਹੁਣ ਦਾਅਵੇ ਕਰਦੇ ਆ ਕਿ ਵੀ ਜਿਹੜੀ ਵਿਕਾਸ ਦੀ ਰਫ਼ਤਾਰ ਬੜੀ ਤਿਗਣੀ ਚੌਗਣੀ ਹੋ ਜਾਏਗੀ। ਸੋ ਜਿਹੜੀਆਂ ਝੂਠ ਵਾਲੀਆਂ ਗੱਲਾਂ ਹੈ ਨਾ, ਜਿਹੜਾ ਇਹ ਝੂਠ ਪ੍ਰਚਾਰ 'ਚ ਇਹ ਪਾਰਟੀ ਮਾਹਰ ਹੋ ਚੁੱਕੀ ਹੈ, ਭਗਵੰਤ ਮਾਨ ਜੀ ਉਹੀ ਕਰ ਰਹੇ ਨੇ।
ਤੁਹਾਨੂੰ ਲੱਗਦਾ ਹੈ ਕਿ ਭਾਰਤ ਭੂਸ਼ਣ ਆਸ਼ੂ ਜਿੱਤ ਪਾਉਣਗੇ? ਕਿਉਂਕਿ ਪੂਰਾ ਟੱਕਰ ਦਾ ਮੁਕਾਬਲਾ ਹੈ। ਸੰਜੀਵ ਅਰੋੜਾ ਨੂੰ ਲਗਾਤਾਰ ਕੇਜਰੀਵਾਲ ਕਹਿ ਰਹੇ ਨੇ ਕਿ ਮੈਂ ਇਹਨਾਂ ਨੂੰ ਜਿਤਾਓ, ਮੈਂ ਮੰਤਰੀ ਬਣਾ ਕੇ ਭੇਜਾਂ।
ਜੀ, ਇਹ ਰੱਬ ਦੇ ਹੱਥ 'ਚ ਆ, ਤੁਹਾਡੀ ਮਿਹਨਤ ਦੇ ਹੱਥ 'ਚ ਆ ਵੀ ਕਿਹਨੇ ਜਿੱਤਣਾ ਕੱਲ੍ਹ ਨੂੰ, ਹੈ ਨਾ? ਅਸੀਂ ਸਰਕਾਰ ਨਾਲ ਪੂਰੀ ਤਰ੍ਹਾਂ ਲੜ ਰਹੇ ਹੈਗੇ ਆ। ਅਸੀਂ ਸਰਕਾਰ ਨਾਲ ਨਹੀਂ, ਦੋ ਦੋ ਸਰਕਾਰਾਂ ਨਾਲ ਲੜ ਰਹੇ ਆ। ਇੱਕ ਜਿਹੜੇ ਦਿੱਲੀ ਤੋਂ ਆ ਕੇ ਬੈਠੇ ਆ, ਜਿਹੜੀ ਕਿ ਸਰਕਾਰ ਉੱਥੋਂ ਹਰਾ ਕੇ ਭੇਜੀ ਹੈ ਦਿੱਲੀ ਵਾਲਿਆਂ ਨੇ, ਤੁਸੀਂ ਦੇਖਿਆ ਹੋਊਗਾ ਉਹਨਾਂ ਦੀ ਸਾਰੀ ਦੀ ਸਾਰੀ ਟੀਮ ਇੱਥੇ ਹੀ ਬੈਠੀ ਹੈ। ਦੂਸਰੀ ਸਾਡੀ ਜਿਹੜੀ ਪੰਜਾਬ ਸਰਕਾਰ ਹੈ। ਪਰ ਹਾਂ, ਲੜ ਰਹੇ ਹੈਗੇ ਆ। ਔਰ ਜਿਹੜੇ ਭਗਵੰਤ ਮਾਨ ਜੀ ਇਹ ਕਹਿੰਦੇ ਹੈਗੇ ਆ ਵੀ ਕੇਜਰੀਵਾਲ ਜੀ, ਭਗਵੰਤ ਮਾਨ ਜੀ ਨਹੀਂ, ਕੇਜਰੀਵਾਲ ਜੀ ਕਹਿੰਦੇ ਆ ਵੀ ਤੁਸੀਂ ਸੰਜੀਵ ਅਰੋੜਾ ਜੀ ਨੂੰ ਜਿਤਾਓ, ਅਸੀਂ ਉਹਨੂੰ ਮੰਤਰੀ ਬਣਾਵਾਂਗੇ। ਕੌਣ ਹੈ ਕੇਜਰੀਵਾਲ ਉਹਨਾਂ ਨੂੰ ਮੰਤਰੀ ਬਣਾਉਣ ਵਾਲਾ? ਕੇਜਰੀਵਾਲ ਪੰਜਾਬ 'ਚ ਕੋਈ ਪੋਸਟ ਹੋਲਡ ਕਰਦੇ ਆ? ਇੱਥੇ ਦੇ ਕੋਈ ਰਾਜ ਸਭਾ ਮੈਂਬਰ ਜਾਂ ਲੋਕ ਸਭਾ ਮੈਂਬਰ ਹੈ, ਜਾਂ ਜਿਹੜੀ ਪੰਜਾਬ ਦੀ ਉਹਨਾਂ ਦੀ ਕਮੇਟੀ ਹੈਗੀ ਹੈ ਉਹਨਾਂ ਦੇ ਕੋਈ ਮੈਂਬਰ ਹੈ, ਜਾਂ ਇੱਥੇ ਦੇ ਕੋਈ ਐਮਐਲਏ ਹੈ, ਜਾਂ ਇੱਥੇ ਦੇ ਚੀਫ ਮਿਨਿਸਟਰ ਹੈ? ਇਸ ਚੀਜ਼ ਤੋਂ ਲੋਕਾਂ ਨੂੰ ਸਮਝ ਜਾਣਾ ਚਾਹੀਦਾ ਆ ਕਿ ਜਿਹੜੀ ਪੰਜਾਬ ਸਰਕਾਰ ਹੈ ਉਹਨੂੰ ਬੈਕ ਤੋਂ ਕੌਣ ਚਲਾ ਰਿਹਾ। ਭਗਵੰਤ ਮਾਨ ਸਾਹਿਬ ਤਾਂ ਮੈਨੂੰ ਲੱਗਦਾ ਇੱਕ ਮੁਖੌਟਾ ਹੀ ਹੈ ਤੇ ਪਿੱਛੋਂ ਕੇਜਰੀਵਾਲ ਸਾਹਿਬ ਹੀ ਚਲਾ ਰਿਹਾ, ਜਿਹੜੇ ਇੱਕ ਆਪ ਕਨਵੀਨਰ ਹੋ ਕੇ ਕਹਿ ਰਿਹਾ ਵੀ ਇਹ ਜਦੋਂ ਜੇ ਜਿੱਤ ਜਾਂਦੇ ਆ, ਜੇ ਜਿੱਤ ਜਾਂਦੇ ਤਾਂ ਅਸੀਂ ਇਹਨਾਂ ਨੂੰ ਮੰਤਰੀ ਬਣਾਵਾਂਗੇ। ਇਹ ਗੱਲ ਤਾਂ ਉਹਨਾਂ ਨੇ ਜਦੋਂ ਉਹਨਾਂ ਨੇ ਟਿਕਟ ਦੇਣੀ ਸੀ ਉਦੋਂ ਵੀ ਕਹੀ ਸੀ ਵੀ ਅਸੀਂ ਇਹਨਾਂ ਨੂੰ ਮੰਤਰੀ ਬਣਾਵਾਂਗੇ, ਅਸੀਂ ਇਹਨਾਂ ਨੂੰ ਆਹ ਕਰਾਂਗੇ। ਹਲੇ ਤੱਕ ਤਾਂ ਬਣੇ ਨਹੀਂ ਉਹ।
ਤੁਹਾਨੂੰ ਲੱਗਦਾ ਕਿ ਦੂਜੇ ਪਾਸੇ ਕਿਉਂਕਿ ਇੱਕ ਚੁਣੌਤੀ ਆ ਤੇ ਇੱਕ ਪਤਨੀ ਦਾ ਹੱਕ 'ਚ ਪ੍ਰਚਾਰ ਕਰਨਾ ਦੁੱਗਣੀ ਤਿੱਗਣਾ ਹੌਸਲਾ ਦਿੰਦਾ ਹੈ?
ਹਾਂ, ਦੇਖੋ, ਇਹ ਜਦੋਂ ਵੀ ਕੋਈ ਚੁਣਾਵ ਦੀ ਲੜਾਈ ਲੜਨ ਜਾਂਦੇ ਆ, ਫੈਮਿਲੀ ਸਾਰੀ ਇਨਵੋਲਵ ਹੁੰਦੀ ਹੈ, ਚਾਹੇ ਭਰਾ ਹੋਣ, ਭੈਣਾਂ ਹੋਣ, ਤੁਹਾਡੇ ਰਿਸ਼ਤੇਦਾਰ ਹੋਣ, ਦੋਸਤ ਮਿੱਤਰ ਹੋਣ। ਤੁਹਾਡੀ ਜਿਹੜੀ ਵਾਈਫ ਹੈ, ਇਹ ਠੀਕ ਹੈ ਕਿ ਉਹਦੀ ਰਿਸਪੌਂਸਿਬਿਲਿਟੀ ਬਾਕੀਆਂ ਨਾਲੋਂ ਥੋੜ੍ਹੀ ਜ਼ਿਆਦਾ ਹੋ ਜਾਂਦੀ ਹੈ।
ਲਗਾਤਾਰ ਲੋਕ ਇਹ ਵੀ ਗੱਲ ਕਹਿ ਰਹੇ ਨੇ ਕਿ ਉਹ ਤਾਂ ਬੜੇ ਹੰਕਾਰੀ ਨੇ, ਇਹ ਗੱਲਾਂ ਕਹਿਣ ਨੂੰ ਤੇ ਸੁਣਨ ਨੂੰ ਮਿਲ ਰਹੀਆਂ ਨੇ।
ਕੋਈ ਗੱਲ ਨਹੀਂ, ਜਿਹੜੇ ਇਹ ਕਹਿ ਰਹੇ ਆ ਕਿ ਉਹ ਬਹੁਤ ਹੰਕਾਰੀ ਹੈ ਜਾਂ ਗੁੱਸੇ ਵਾਲੇ ਹੈ, ਆਸ਼ੂ ਜੀ ਦਾ ਪੋਲੀਟੀਕਲ ਕੈਰੀਅਰ ਤਾਂ ਮੇਰੇ ਖਿਆਲ 28 29 ਇਅਰਸ ਦਾ ਹੋ ਗਿਆ। ਜਿਨ੍ਹਾਂ ਦੇ ਪੋਲੀਟੀਕਲ ਕੈਰੀਅਰ ਹੀ ਹਲੇ 3 ਮਹੀਨਿਆਂ ਦੇ ਹੈ, ਉਹਨਾਂ ਦਾ ਗੁੱਸਾ, ਉਹਨਾਂ ਦਾ ਹੰਕਾਰ, ਉਹਨਾਂ ਦੀਆਂ ਗੱਲਾਂ, ਚਾਹੇ ਸਾਡੇ ਸੰਜੀਵ ਅਰੋੜਾ ਜੀ ਹੈ, ਸਾਰਿਆਂ ਨੇ ਫੇਸਬੁੱਕ ਤੇ ਦੇਖ ਹੀ ਲਈਆਂ ਵੀ ਕੀ ਕੀ ਉਹ ਕਰਦੇ ਹੈਗੇ ਆ, ਜਾਂ ਜਿਹੜੀ ਉਹਨਾਂ ਦੀ ਮੈਂਟੈਲਿਟੀ ਹੈ ਅਹੰਕਾਰ ਵਾਲੀ, ਉਹ ਉਹਨਾਂ ਦੇ ਆਹ ਜਿਹੜੇ ਪੋਸਟਰਸ, ਯੂਨੀਪੋਲਸ ਜਾਂ ਬੈਨਰਸ ਲੱਗੇ ਹੋਏ ਆ ਜਾਂ ਜਿਹੜੀ ਉਹਨਾਂ ਦੀ ਸਪੀਚਿਸ ਹੈ, ਉਹਨਾਂ ਦੇ ਵਿੱਚ ਝਲਕਦੀ ਹੈਗੀ ਹੈ। ਘੱਟੋ ਘੱਟ ਆਸ਼ੂ ਜੀ ਦਾ ਗੁੱਸਾ ਲੋਕਾਂ ਲਈ ਹੈ, ਆਸ਼ੂ ਜੀ ਦਾ ਅਹੰਕਾਰ ਆਪਣੇ ਕੰਮਾਂ ਪ੍ਰਤੀ ਹੈ। ਉਹਨਾਂ ਦਾ ਜਿਹੜਾ ਗੁੱਸਾ ਤੇ ਅਹੰਕਾਰ ਹੈ, ਉਹ ਕਿਸ ਚੀਜ਼ ਦਾ ਹੈ, ਮੈਨੂੰ ਨਹੀਂ ਪਤਾ।
ਉਹਨਾਂ ਦੇ ਪੋਸਟਰ ਉੱਤੇ ਵੀ ਇਹ ਵੀ ਤਾਂ ਦੇਖਣ ਨੂੰ ਮਿਲ ਰਿਹਾ ਹੈ ਕਿ ਨਾ ਗੁੱਸਾ ਨਾ ਹੰਕਾਰ, ਇਹ ਚੀਜ਼ਾਂ।
ਉਹਨਾਂ ਦੇ ਪੋਸਟਰ ਤੇ ਕੈਂਡੀਡੇਟ ਵੀ ਨਹੀਂ ਹੈ, ਤੇ ਇਹ ਗੁੱਸਾ ਤੇ ਹੰਕਾਰ ਕੇਜਰੀਵਾਲ ਜੀ ਦਾ ਨਾ ਵੀ ਜਾਂ ਤਾਂ ਸੰਜੀਵ ਅਰੋੜਾ ਜੀ ਚੰਗੀ ਤਰ੍ਹਾਂ ਕੰਪੇਨ ਨਹੀਂ ਕਰ ਰਹੇ ਤਾਂ ਉਹਨਾਂ ਦੀ ਫੋਟੋ ਹਟਾਤੀ। ਕੈਂਡੀਡੇਟ ਤਾਂ ਅੱਜ ਤੱਕ ਮੈਨੂੰ ਲੱਗਦਾ ਕਦੀ ਹਿਸਟਰੀ 'ਚ ਨਹੀਂ ਹੋਇਆ ਹੋਣਾ ਵੀ ਜਿਹੜਾ ਇਲੈਕਸ਼ਨ ਲੜਨ ਜਾ ਰਿਹਾ ਉਹਦੀ ਫੋਟੋ ਹੀ ਨਹੀਂ ਹੈ ਕਿਤੇ ਵੀ ਉਹਨਾਂ ਦੀ। ਫਿਰ it means ਗੁੱਸਾ ਕੇਜਰੀਵਾਲ ਜੀ ਦਾ ਆ।
ਐਦਾਂ ਦਾ ਭਾਰਤ ਭੂਸ਼ਣ ਆਸ਼ੂ ਦੇ ਪੋਸਟਰਾਂ ਦੇ ਵਿੱਚ ਰਾਜਾ ਵੜਿੰਗ ਦੀ ਵੀ ਤਸਵੀਰਾਂ ਨਹੀਂ ਹੈਗੀਆਂ?
ਜੀ, ਬਹੁਤ ਹੈ, ਤੁਸੀਂ ਮੇਰੇ ਆਫਿਸ ਦੇ ਬਾਹਰ ਨਿਕਲੋ, ਉੱਥੇ ਵੀ ਹੈ।
ਕਿਉਂਕਿ ਆਮ ਆਦਮੀ ਪਾਰਟੀ ਲਗਾਤਾਰ ਪੋਸਟਾਂ ਸਾਂਝੀ ਕਰ ਰਹੀ ਹੈ, ਉਹਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਇਹਨਾਂ ਦੀ ਤਾਂ ਆਪਸ 'ਚ ਹੀ ਨਹੀਂ ਬਣਦੀ ਹੈਗੀ।
ਦੇਖੋ, ਇਹ ਨਾ ਗੱਲਾਂ ਕਰਨ ਨੂੰ ਹੈ। ਜਦੋਂ ਆਸ਼ੂ ਜੀ ਦੇ ਨੋਮੀਨੇਸ਼ਨ ਪੇਪਰ ਸੀ, ਤੁਹਾਨੂੰ ਰਾਜਾ ਜੀ ਹਰ ਜਗ੍ਹਾ ਦਿਖਾਈ ਦਿੱਤੇ ਗਏ। ਜਦੋਂ ਆਸ਼ੂ ਜੀ ਦੀ ਉੱਪਰ ਇਹਨਾਂ ਨੇ ਦੁਬਾਰਾ ਅੰਦਰ ਕਰਨ ਦੀ ਕੋਸ਼ਿਸ਼ ਕੀਤੀ, ਰਾਜਾ ਜੀ ਨੇ ਪ੍ਰੈਸ ਕਾਨਫਰੰਸ ਕੀਤੀ। ਤੇ ਹੋਰ ਕੀ ਚਾਹੁੰਦੇ ਹੋ ਇੱਕ ਸਟੇਟ ਪ੍ਰੈਜ਼ੀਡੈਂਟ ਤੋਂ? ਹੁਣ ਐਨੇ ਵੇਲੇ ਤਾਂ ਸਾਡੇ ਸਾਰੇ
ਕਹਿੰਦੇ ਫਿਰ ਇੱਕੋ ਸਟੇਜ ਤੇ ਇਕੱਠੇ ਹੋਣ ਨਾ।
ਕਿਉਂ ਇੱਕ ਤੇ ਇੱਕ ਐਨੇ ਸਾਰੇ ਮੰਤਰੀ, ਐਮਐਲਏਜ਼ ਆਏ ਹੋਏ ਹੈ, ਉਹ ਸਾਰੇ ਕੰਪੇਨ ਕਰ ਰਹੇ ਹੈ, ਰਾਜਾ ਜੀ ਆਪਣੇ ਅਲੱਗ ਤੌਰ ਤੇ ਕਰ ਰਹੇ ਹੈ। ਦੋਵਾਂ ਨੂੰ ਇਕੱਠੇ ਕਰਕੇ ਅਸੀਂ ਆਪਣੀ ਕੰਪੇਨ ਇਕੱਠੀ ਕਰਨੀ ਹੈ ਕਿ ਅਸੀਂ ਫੈਲਣਾ ਹੈ, ਅਸੀਂ ਜ਼ਿਆਦਾ ਲੋਕਾਂ ਤੱਕ ਅਪਰੋਚ ਕਰਨਾ ਹੈ? ਮੈਨੂੰ ਤਾਂ ਇੱਕ ਨਹੀਂ ਗੱਲ ਸਮਝ ਆਉਂਦੀ ਵੀ ਸਾਰੇ ਲੀਡਰ ਇੱਕ ਸਟੇਜ ਤੇ ਬੈਠ ਕੇ ਇੱਕ ਜਗ੍ਹਾ ਮੀਟਿੰਗ ਕਰਨਗੇ ਤੇ ਜ਼ਿਆਦਾ ਸਾਰੀ ਜਨਤਾ ਤੱਕ ਕਿੱਦਾਂ ਪਹੁੰਚਣਗੇ? ਬੋਲੋ।
ਜੀ, ਮਤਲਬ ਪੰਜਾਬ ਸਰਕਾਰ ਇਹ ਅਫਵਾਹਾਂ ਫੈਲਾ ਰਹੀ ਹੈ, ਗੁੰਮਰਾਹ ਕਰ ਰਹੀ ਹੈ ਲੋਕਾਂ।
ਪੰਜਾਬ ਸਰਕਾਰ ਤਾਂ ਬਹੁਤ ਤਰ੍ਹਾਂ ਦੀਆਂ ਅਫਵਾਹਾਂ ਫੈਲਾ ਰਹੀ ਹੈ। ਪਹਿਲਾਂ ਗੁੱਸੇ ਤੇ ਹੰਕਾਰ ਵਾਲੀ, ਹੁਣ ਕਿ ਫਿਰ ਉਹਨਾਂ ਨੇ ਫੈਲਾਈ ਕਿ ਰਾਜਾ ਜੀ ਔਰ ਆਸ਼ੂ ਜੀ ਇਕੱਠੇ ਨਹੀਂ ਹੈ। ਉਹਦੇ ਲਈ ਉਹਨਾਂ, ਬਲਕਿ ਮੈਂ ਤਾਂ ਕਹੂੰਗੀ ਕਿ ਅਸੀਂ ਤਾਂ ਇਕੱਠੇ ਸੀਗੇ, ਤੁਹਾਡੀ ਜਿਹੜੀ ਨੋਮੀਨੇਸ਼ਨ ਸੀ ਉਹ 'ਚ ਸਾਰੇ ਬਿਖਰੇ ਹੋਏ ਦਿਖਾਈ ਦਿੱਤੇ। ਨਾ ਤੁਹਾਡੀ ਨੋਮੀਨੇਸ਼ਨ ਕੇਜਰੀਵਾਲ ਜੀ ਨੇ ਕਰਾਈ, ਨਾ ਤੁਹਾਡੀ ਨੋਮੀਨੇਸ਼ਨ ਭਗਵੰਤ ਮਾਨ ਜੀ ਨੇ ਕਰਾਈ। ਤਾਂ ਅਮਨ ਅਰੋੜਾ ਜੀ ਨੂੰ ਵੀ ਤੁਸੀਂ ਮਿੰਨਤਾਂ ਕਰਕੇ ਹੀ ਬੁਲਾਇਆ, ਉਹ ਮੇਰੀ ਨੋਮੀਨੇਸ਼ਨ ਕਰ ਦਿਓ। ਤੇ ਬਿਖਰੀ ਤਾਂ ਤੁਹਾਡੀ ਆਮ ਆਦਮੀ ਪਾਰਟੀ ਹੋਈ ਹੈ। ਤੁਹਾਡੇ ਜਿਹੜੇ 5 ਐਮਐਲਏ ਉਹ ਕਿੱਥੇ ਹੈਗੇ ਆ? ਮਸੀਂ ਕਿਤੇ 4 ਦਿਨਾਂ ਦਾ, 5 ਦਿਨਾਂ ਬਾਅਦ ਇੱਕ ਮੀਟਿੰਗ 'ਚ ਦਿਖਾਈ ਦਿੰਦੇ ਹੈਗੇ ਆ। ਸੋ ਦੂਜਿਆਂ ਤੇ ਇਲਜ਼ਾਮ ਲਗਾਉਣ ਦੀ ਬਜਾਏ ਪਹਿਲਾਂ ਆਪਣਾ ਘਰ ਸਾਂਭੋ।
ਅੱਜ ਅਕਾਲੀ ਦਲ ਦੀ ਸਥਿਤੀ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਜੀ?
ਦੇਖੋ, ਅਕਾਲੀ ਦਲ ਆਪਣੀ ਮਿਹਨਤ ਕਰ ਰਿਹਾ ਆ, ਉਹਨਾਂ ਦੇ ਕੈਂਡੀਡੇਟ ਬਹੁਤ ਅੱਛੇ ਹੈਗੇ ਆ ਤੇ ਹਰ ਕੋਈ ਇਲੈਕਸ਼ਨ 'ਚ ਨਾ ਆਪਣੀ ਸਟ੍ਰੈਟਜੀ ਔਰ ਆਪਣੀ ਮਿਹਨਤ ਦੇ ਬਲ ਤੇ ਜਾਂਦਾ ਹੈਗਾ ਆ। ਤੁਸੀਂ ਐਵੇਂ ਕਿਸੇ ਤੇ ਕੋਈ ਵੀ ਗੱਲਾਂ ਕਰਦੇ ਰਹੋ, ਮੈਨੂੰ ਨਹੀਂ ਲੱਗਦਾ ਕਿ ਉਹ ਅੱਛੀ ਗੱਲ ਹੈਗੀ ਹੈ।
ਸਭ ਤੋਂ ਵੱਧ ਅੱਜ ਕੱਲ੍ਹ ਚਰਚਾ ਡੋਪ ਟੈਸਟ ਨੂੰ ਲੈ ਕੇ ਹੋ ਰਹੀ ਆ। ਉੱਥੇ ਹੀ ਰਾਜਾ ਵੜਿੰਗ ਇੱਕ ਪਾਸੇ ਅਫੀਮ ਦੀ ਮੰਗ ਕਰ ਰਹੇ ਨੇ ਤੇ ਦੂਜੇ ਪਾਸੇ ਪੰਜਾਬ ਸਰਕਾਰ ਦੇ ਕੁਝ ਲੀਡਰ ਤੇ ਮੰਤਰੀ ਇਹ ਗੱਲ ਕਹਿ ਰਹੇ ਨੇ ਕਿ ਕਾਂਗਰਸ ਪਾਰਟੀ ਪੰਜਾਬ ਨੂੰ ਨਸ਼ੇੜੀ ਬਣਾਉਣਾ ਚਾਹੁੰਦੀ ਆ।
ਕਾਂਗਰਸ ਪਾਰਟੀ ਪੰਜਾਬ ਨੂੰ
ਨਸ਼ੇੜੀ ਬਣਾਉਣਾ ਚਾਹੁੰਦੀ ਆ।
ਮੈਨੂੰ ਇਸ ਗੱਲ ਦਾ ਇੰਨੀ ਸਮਝ ਨਹੀਂ ਆਉਂਦੀ ਵੀ ਜਿਹੜੀ ਚੀਜ਼ ਸਾਡੇ ਘਰਾਂ 'ਚ ਹੋਣੀ ਨਹੀਂ ਚਾਹੀਦੀ, ਚਾਹੇ ਨਸ਼ਾ ਆ, ਕੋਈ ਵੀ ਸਰਕਾਰ ਹੋਵੇ, ਚਾਹੇ ਉਹ ਕਾਂਗਰਸ ਪਾਰਟੀ ਹੋਵੇ, ਅਕਾਲੀ ਦਲ ਹੋਵੇ, ਬੀਜੇਪੀ ਹੋਵੇ ਔਰ ਆਮ ਆਮ ਆਦਮੀ ਪਾਰਟੀ ਦੀ ਵੀ ਸਰਕਾਰ ਹੋਵੇ, ਸਾਡੀ ਜਿਹੜੀ ਪੰਜਾਬ ਦਾ ਫਿਊਚਰ ਹੈ, ਜਿਹੜੀ ਸਾਡੀ ਯੰਗ ਜਨਰੇਸ਼ਨ ਹੈ, ਉਹ ਇਹਦੇ ਨਾਲ ਤਬਾਹ ਹੋ ਰਹੀ ਹੈ। ਸੋ ਇਹਦੇ ਉੱਪਰ ਸਟੇਟਮੈਂਟ ਵੀ ਸੋਚ ਸਮਝ ਕੇ ਦੇਣੀ ਚਾਹੀਦੀ ਹੈ ਔਰ ਇਹਦੇ ਉੱਪਰ ਹਰੇਕ ਨੂੰ ਮਤਲਬ ਕਿ ਚੰਗੀ ਤਰ੍ਹਾਂ ਕੰਮ ਕਰਨਾ ਚਾਹੀਦਾ ਆ ਪੂਰੀ ਆਪਣੀ ਕੀ ਕਹਿੰਦੇ ਆ ਤਨਦੇਹੀ ਨਾਲ। ਆਮ ਆਦਮੀ ਪਾਰਟੀ ਨੇ ਕਹਿ ਤਾ ਵੀ 31 ਮਈ ਤੱਕ ਨਸ਼ਾ ਖਤਮ ਹੋ ਜਾਊਗਾ, ਪਰ ਤੁਸੀਂ ਦੇਖੋ ਕਿ ਜਗ੍ਹਾ ਜਗ੍ਹਾ ਠੇਕੇ ਵੀ ਖੁੱਲ੍ਹੇ ਆ ਔਰ ਜਗ੍ਹਾ ਜਗ੍ਹਾ ਲੋਕਾਂ ਦੀ ਜ਼ਹਿਰੀਲੀ ਸ਼ਰਾਬ ਨਾਲ ਮੌਤ ਵੀ ਹੋ ਰਹੀ ਹੈ, ਈਵਨ ਨਸ਼ਿਆਂ ਦੀ ਓਵਰਡੋਜ਼ ਨਾਲ ਵੀ ਹੋ ਰਹੀ ਹੈ। ਸੋ ਆਪਣੇ ਫਾਇਦੇ ਲਈ ਇੱਦਾਂ ਦੀ ਸਟੇਟਮੈਂਟਸ ਆਮ ਆਦਮੀ ਪਾਰਟੀ ਨੂੰ ਜਾਂ ਕਿਸੇ ਵੀ ਪਾਰਟੀ ਨੂੰ ਨਹੀਂ ਦੇਣੀ ਚਾਹੀਦੀ।
ਤੁਹਾਡੇ ਹਿਸਾਬ ਨਾਲ ਅਫੀਮ ਦੀ ਖੇਤੀ ਪੰਜਾਬ ਦੇ ਵਿੱਚ ਹੋਣੀ ਚਾਹੀਦੀ ਹੈ ਜੀ?
ਦੇਖੋ, ਮੈਨੂੰ ਜਿਸ ਚੀਜ਼ ਬਾਰੇ ਪਤਾ ਹੀ ਨਹੀਂ, ਮੈਂ ਉਸ ਚੀਜ਼ ਬਾਰੇ ਕੋਈ ਕਮੈਂਟ ਨਹੀਂ ਦੇਣਾ ਚਾਹੂੰਗੀ।
ਤੇ ਜੀ ਬੀਜੇਪੀ ਨੂੰ ਕਿਸ ਤਰ੍ਹਾਂ ਦੇਖਦੇ ਹੋ? ਜੀਵਨ ਗੁਪਤਾ ਉਮੀਦਵਾਰ ਐਲਾਨੇ ਗਏ ਨੇ, ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ ਜੀ?
ਦੇਖੋ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਹੈਗਾ ਵੀ ਹਰ ਪਾਰਟੀ ਆਪਣੀ ਮਿਹਨਤ ਕਰਦੀ ਹੈ। ਜਿਹੜਾ ਵਰਕਰ ਮਿਹਨਤ ਕਰਦਾ ਹੈ ਨਾ, ਮੈਂ ਉਹ ਕਿਸੇ ਦੇ ਵਰਕਰ ਤੇ ਕੋਈ ਕੁਐਸਚਨ ਮਾਰਕ ਨਹੀਂ ਹੈ ਮੇਰੇ ਲਈ। ਜੀਵਨ ਗੁਪਤਾ ਜੀ ਵੀ ਬਹੁਤ ਅੱਛੇ ਇਨਸਾਨ ਨੇ। ਅਸੀਂ ਸਾਰੇ ਇੱਕ ਸ਼ਹਿਰ 'ਚ ਰਹਿੰਦੇ ਹਾਂ। ਸ਼ਾਇਦ ਆਸ਼ੂ ਜੀ, ਪ੍ਰਭਪਾਲ ਸਿੰਘ ਘੁੰਮਣ ਜੀ ਔਰ ਜੀਵਨ ਗੁਪਤਾ ਜੀ ਲੁਧਿਆਣੇ ਨੂੰ ਜਾਣਦੇ ਆ, ਪਹਿਚਾਣਦੇ ਆ। ਸੰਜੀਵ ਅਰੋੜਾ ਜੀ ਤਾਂ ਟੋਟਲ ਬਾਹਰੋਂ ਹੈ, ਉਹਨਾਂ ਨੂੰ ਤਾਂ 30 ਸਾਲ ਹੋ ਗਏ ਲੁਧਿਆਣਾ ਛੱਡੇ ਹੋਇਆਂ ਨੂੰ। ਸੋ ਕਿਸੇ ਦੇ ਉੱਪਰ ਵੀ ਕਮੈਂਟ ਕਰਨਾ, ਕਿਸੇ ਵੀ ਐਜ਼ ਏ ਕੈਂਡੀਡੇਟ ਦੇ ਉੱਪਰ ਜਾਂ ਉਹਨਾਂ ਦੀ ਪਾਰਟੀ ਦੇ ਵਰਕਰਸ ਜਿਹੜੇ ਦਿਨ ਰਾਤ ਆਪਣੀ ਪਾਰਟੀਆਂ ਦੇ ਉੱਪਰ ਲਈ ਮਿਹਨਤ ਕਰ ਰਹੇ ਆ, ਮੈਂ ਨਹੀਂ ਕਰਨਾ ਚਾਹੂੰਗੀ। ਹਰੇਕ ਦੀ ਆਪਣੀ ਆਪਣੀ ਮਿਹਨਤ ਹੈ, ਹਰੇਕ ਦੀ ਆਪਣੀ ਆਪਣੀ ਸਟ੍ਰੈਟਜੀ ਹੈ।
ਜੀ, ਤੁਸੀਂ ਇੱਕ ਵਾਈਫ ਵੀ ਹੋ, ਘਰ ਵੀ ਸਾਂਭਦੇ ਹੋ, ਇਹ ਕਿਸ ਤਰ੍ਹਾਂ ਤੁਸੀਂ ਹੁਣ ਹੱਕ 'ਚ ਕਿਵੇਂ ਹੈਂਡਲ ਕਰਦੇ ਹੋ ਜੀ?
ਇਹ ਤੁਸੀਂ ਸਭ ਕੁਝ ਹੈਂਡਲ ਕਰ ਸਕਦੇ ਹੋ ਜਦੋਂ ਤੁਹਾਡੇ ਫੈਮਿਲੀ ਦੀ ਸਪੋਰਟ ਹੋਵੇ ਔਰ ਸਭ ਤੋਂ ਵੱਡੀ ਗੱਲ ਹੈ ਕਿ ਜਦੋਂ ਤੁਹਾਡਾ ਹਸਬੈਂਡ ਤੁਹਾਡੇ ਤੇ ਫੇਥ ਕਰਦਾ ਹੋਵੇ ਔਰ ਜੇ ਤੁਸੀਂ ਕੋਈ ਓਪੀਨੀਅਨ ਦਿੰਦੇ ਹੋ ਤੇ ਉਹਨੂੰ ਸੁਣਦੇ ਵੀ ਹੋਣ ਔਰ ਮੈਟਰ ਵੀ ਕਰਦੇ ਹੋਣ। ਔਰ ਸ਼ਾਇਦ ਮੈਂ ਬਲੈਸਡ ਹਾਂ ਜਾਂ ਲੱਕੀ ਹਾਂ ਵੀ ਮੈਨੂੰ ਮੇਰੀ ਫੈਮਿਲੀ ਵੱਲੋਂ ਵੀ ਪੂਰੀ ਸਪੋਰਟ ਹੈ ਔਰ ਮੈਨੂੰ ਆਸ਼ੂ ਜੀ ਵੱਲੋਂ ਵੀ ਪੂਰੀ ਸਪੋਰਟ ਹੈ।
ਮਤਲਬ ਲੱਗਦਾ ਕਿ ਤੁਹਾਨੂੰ ਬਾਜੀ ਮਾਰ ਕੇ ਜਾਣਗੇ ਇਸ ਵਾਰ ਆਸ਼ੂ?
ਬਿਲਕੁਲ, ਮੈਂ ਐਜ਼ ਏ ਵਾਈਫ we prayer ਕਰੂੰਗੀ, ਮੈਂ ਐਜ਼ ਏ ਵਰਕਰ we prayer ਕਰੂੰਗੀ ਔਰ ਮੈਂ ਐਜ਼ ਏ ਜਿੰਨੇ ਸਾਡੇ ਸਾਰੇ ਲੋਕ ਤਨ ਦਿਲ ਨਾਲ ਸਾਡੀ ਕਾਂਗਰਸ ਪਾਰਟੀ ਇਸ ਇਲੈਕਸ਼ਨ ਲਈ ਕੀ ਕਹਿੰਦੇ ਪੱਬਾਂ ਭਾਰ ਹੈ ਤੇ ਪਰਮਾਤਮਾ ਅੱਗੇ ਇਹੀ ਅਰਦਾਸ ਹੈ ਕਿ ਆਸ਼ੂ ਜੀ ਨੂੰ ਜਿੱਤ ਦੇਣ ਉਹ।
ਲੋਕਾਂ ਦਾ ਪਿਆਰ ਕਿਵੇਂ ਮਿਲ ਰਿਹਾ ਜੀ?
ਬਹੁਤ ਅੱਛਾ ਪੋਜ਼ਿਟਿਵ ਰਿਸਪੌਂਸ ਹੈ।
ਅਸੀਂ ਇਸ ਕੈਂਪੇਨ ਨੂੰ ਸਰਕਾਰ ਦੇ ਮੁਕਾਬਲੇ ਇੰਨਾ ਲੰਬਾ ਤੱਕ ਖਿੱਚ ਲਿਆਏ ਆ। ਤੁਸੀਂ ਦੇਖੋ ਵੀ ਚਾਹੇ ਆਸ਼ੂ ਜੀ ਹੈ ਜਾਂ ਸਾਡੇ ਹੋਰ ਲੀਡਰਸ ਹੈ ਜਾਂ ਵਰਕਰਸ ਹੈਗੇ ਆ, ਕੋਈ ਵੀ ਤੁਹਾਨੂੰ ਫ੍ਰੀ ਨਹੀਂ ਦਿਖੇਗਾ, ਕੰਮ 'ਚ ਹੀ ਲੱਗੇ ਦਿਖਣਗੇ। ਸੋ ਇੰਨੀ ਲੰਬੀ ਕੈਂਪੇਨ ਚਲਾਣੀ, ਆਮ ਤੌਰ ਤੇ 3 3.5 ਮਹੀਨੇ ਹੋ ਚੁੱਕੇ ਹੈਗੇ ਆ, ਤਾਂ ਇਹ ਲੋਕਾਂ ਦੇ ਪਿਆਰ ਔਰ ਉਹਨਾਂ ਦੇ ਵਿਸ਼ਵਾਸ ਕਰਕੇ ਹੀ ਹੈ।
ਜੀ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ। ਹੁਣ ਸਾਨੂੰ ਦਿਓ ਇਜਾਜ਼ਤ, ਧੰਨਵਾਦ।